ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABA news, Kotkapura, Punjab. ਅੱਜ ਮਾਰਕੀਟ ਕਮੇਟੀ ਦਫ਼ਤਰ ਵਿਖੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਭਰਾ ਬੀਰਦਵਿੰਦਰ ਸਿੰਘ ਵੱਲ ਤੇ ਚੇਅਰਮੈਨ ਮਾਰਕੀਟ ਕਮੇਟੀ ਕੋਟਕਪੂਰਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਸੱਦੀ ਗਈ, ਜਿਸ ਦੇ ਵਿੱਚ ਸ਼ੈਲਰ ਮਾਲਕਾਂ ਦੇ ਉੱਤੇ ਜੋ ਦੇਰੀ ਨਾਲ ਪੈਸੇ ਜਮ੍ਹਾਂ ਕਰਾਏ ਜਾਂਦੇ ਸਨ, ਜਿਸ ਦੇ ਬਦਲੇ 100 ਰੁਪਏ ਦੇ ਉੱਤੇ 150 ਰੁਪਇਆ ਜੁਰਮਾਨਾ ਲਗਾਇਆ ਜਾਂਦਾ ਸੀ, ਉਸ ਦੀ ਜਾਣਕਾਰੀ ਦਿੱਤੀ। ਮੌਕੇ ਤੇ ਮੌਜੂਦ ਸ਼ੈਲਰ ਯੂਨੀਅਨ ਦੇ ਪ੍ਰਧਾਨ ਹਰਪਾਲ ਸਿੰਘ ਸੰਧੂ, ਹਰੀਕ੍ਰਿਸ਼ਨ ਗੋਇਲ, ਨਿਰਮਲ ਬਾਂਸਲ, ਅਸ਼ੋਕ ਬਾਂਸਲ, ਜੈਦੇਵ ਪ੍ਰਸ਼ਾਦ, ਵਿਜੇ ਕੁਮਾਰ, ਅਮਿਤ ਮਹਿੰਦੀ ਰੱਤਾ ਤੇ ਨਿਖਲ ਆਇਰਨ ਮੌਜੂਦ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਨੇ ਕੀ ਜਾਣਕਾਰੀ ਦਿੱਤੀ, ਕੀ ਔਰ ਸ਼ੈਲਰ ਮਾਲਕਾਂ ਨੂੰ ਫਾਇਦਾ ਹੋਵੇਗਾ। ਆਓ ਲਾਈਵ ਤਸਵੀਰਾਂ ਦਿਖਾਉਂਦੇ।
ਸਾਡੇ ਬਹੁਤ ਹੀ ਸੂਝਵਾਨ ਅਤੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਪੰਜਾਬ ਦੇ ਵਿੱਚ ਕਾਰੋਬਾਰ ਨੂੰ ਬੜ੍ਹਾਵਾ ਦੇਣ ਲਈ ਇੱਕ OTS scheme ਲੈ ਕੇ ਆਏ ਹੈ। ਉਹ ਸਕੀਮ ਹੈ ਜਿਹੜੀ ਪੰਜਾਬ ਦੇ ਵਿੱਚ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਪੰਜਾਬ ਸਾਰੇ ਸ਼ੈਲਰ ਮਾਲਕ ਜਿਹੜੇ ਆਪਣੇ ਸਮੇਂ ਸਿਰ ਪੈਸੇ ਨਹੀਂ ਜਮ੍ਹਾਂ ਕਰਾ ਸਕੇ, ਜਿਹੜੇ ਨਹੀਂ ਜਮ੍ਹਾਂ ਕਰਾ ਸਕੇ ਸੀਗੇ, ਉਹਨਾਂ ਨੂੰ ਅਸੀਂ ਜਿਹੜਾ ਤਕਰੀਬਨ ਇਹ 1688 ਕੇਸ ਹੈ, ਉਹਨਾਂ ਨੂੰ ਸਰਕਾਰ 100 ਰੁਪਏ ਦੇ ਉੱਪਰ 150 ਰੁਪਇਆ ਜਿਹੜਾ ਜੁਰਮਾਨਾ ਜਾਂ ਲੇਟ ਫੀਸ ਲੈਂਦੇ ਸੀ, ਉਹਦੇ ਮੁਤਾਬਕ 250 ਬਣਦਾ ਤੇ ਉਹ 150 ਰੁਪਏ ਦੇ ਵਿੱਚ ਵਨ ਟਾਈਮ ਸੈਟਲਮੈਂਟ ਦੀ ਜਿਹੜੀ ਸਕੀਮ ਲੈ ਕੇ ਆਏ ਆ। ਇਹ ਜਿਹੜੀ ਸਕੀਮ ਹੈ, ਜਿਹੜੀ ਅਮੇਜ਼ਮੈਂਟ ਜਿਹੜੀ ਅਮਾਉਂਟ ਹੈ, ਜਿਨ੍ਹਾਂ ਦੀ 15% ਤੱਕ ਹੈਗੀ ਹੈ, ਉਸ ਤੋਂ ਵੱਧ ਅਤੇ ਜਿਹੜਾ ਨਹੀਂ ਲਾਗੂ ਹੁੰਦੀ। ਤੇ ਜਿਹੜੀ ਇਹ ਸਕੀਮ ਹੈ, ਉਹ ਜਿਹੜੇ ਸ਼ੈਲਰ ਮਾਲਕ ਅਤੇ ਟ੍ਰੇਡ ਵਿੰਗ ਦੀ ਜਿਹੜੀ ਡਿਮਾਂਡ ਕਾਫੀ ਦੇਰ ਤੋਂ ਚੱਲ ਰਹੀ ਸੀ, ਜਿਹਦੇ ਨਾਲ ਇਹ ਹੁਣ ਉਸ ਦਾ ਰਾਹ ਪੱਧਰਾ ਹੋ ਗਿਆ। ਇਹ ਜਿਹੜੀ ਰਕਮ ਹੈ, ਅਸੀਂ ਇੱਕ ਵਾਰ ਵੀ ਜਮ੍ਹਾਂ ਕਰਵਾ ਸਕਦੇ ਹਾਂ ਤੇ ਇਹਨੂੰ ਤਿੰਨ ਕਿਸ਼ਤਾਂ ਦੇ ਵਿੱਚ ਵੀ ਜਮ੍ਹਾਂ ਕਰਵਾ ਸਕਦੇ ਹਾਂ। ਤੇ ਜਿਹੜੀ ਇਹ ਰਕਮ ਜਮ੍ਹਾਂ ਕਰਾਉਂਦਾ ਹੈ, ਤਾਂ ਉਹਨੂੰ ਜਿਹੜਾ ਉਹ ਦੁਬਾਰਾ ਆਪਦਾ ਕਾਰੋਬਾਰ ਜਿਹੜਾ ਕਰਨ ਦੀ ਪਰਮਿਸ਼ਨ ਮਿਲ ਜਾਏਗੀ।
ਡਿਫਾਲਟਰ ਲਿਸਟ ਚੋਂ ਕੱਢਿਆ ਜਾਏਗਾ ਕਾਨੂੰਨ।
ਹਾਂਜੀ ਸਰ।
ਤੇ ਕਹਿਣ ਦਾ ਮਤਲਬ ਵੀ ਜਿਹੜਾ ਪਹਿਲਾਂ 100 ਤੇ 150 ਰੁਪਏ ਪੈਂਦੇ, ਹੁਣ 100 ਤੇ 50 ਰੁਪਏ ਇੱਕ ਸਾਲ ਦਾ ਪੈਣਗੇ।
100 ਦੇ ਉੱਪਰ 150 ਰੁਪਇਆ ਜਿਹੜਾ ਜੁਰਮਾਨਾ ਤੇ ਲੇਟ ਫੀਸ ਪੈਂਦੀ ਸੀ, ਉਹਨੂੰ ਸਿਰਫ 150 ਰੁਪਏ ਦੇ ਵਿੱਚ ਹੀ ਜਿਹੜਾ ਉਹ ਐਡਜਸਟ ਕੀਤਾ ਜਾਊ।
250 ਕਰਾਉਣਾ ਪੈਂਦਾ, ਉਹਦੀ ਜਗ੍ਹਾ 150 ਹੋ ਗਿਆ।
250 ਦੀ ਜਗ੍ਹਾ 150 ਰੁਪਇਆ ਹੀ ਜਮ੍ਹਾਂ ਕਰਾ ਕੇ ਉਹ ਜਿਹੜੀ ਇਹ ਸੈਟਲਮੈਂਟ ਹੋ ਜਾਊਗੀ ਤੇ ਉਹ ਆਪਣਾ ਫੀਸ ਜਮ੍ਹਾਂ ਕਰਵਾ ਕੇ ਇਹ ਆਪਣਾ ਕਾਰੋਬਾਰ ਚਲਾ ਸਕਣਗੇ।
ਇਹਦੇ ਵਿੱਚ ਕਿਹੜੇ ਕਿਹੜੇ ਸ਼ੈਲਰ ਵਾਲਿਆਂ ਨੂੰ ਕਿੰਨੇ ਪਰਸੈਂਟ ਵਾਲੇ ਤੱਕ ਦਿਆਂ ਨੂੰ ਇਹ ਜਿਹੜੇ ਫਾਇਦਾ ਹੋਏਗਾ?
ਜਿਹੜੀ ਮੈਜ਼ਰਮੈਂਟ 15% ਉਹ ਇਸ ਵਿੱਚ ਆਉਣਗੇ, 15% ਤੋਂ ਵੱਧ ਵਾਲੇ ਜਿਹੜੇ ਇਸ ਸਕੀਮ ਅਧੀਨ ਨਹੀਂ ਆਉਂਦੇ।
ਉਹਨਾਂ ਨੂੰ ਫਿਰ ਅਲੱਗ ਸਲੈਬ ਬਣੀ ਹੋਈ ਹੈ ਕਿ ਜਾਂ ਪਹਿਲਾਂ ਹੀ ਜਿਵੇਂ ਪਹਿਲਾਂ ਚੱਲ ਰਿਹਾ ਉਹੀ ਚੱਲੇਗਾ?
ਉਹਨਾਂ ਦੀ ਜੋ ਸੈਟਿੰਗ ਹੈ, ਉਹ ਜਿਵੇਂ ਪਹਿਲਾਂ ਚੱਲਦੀ ਸੀ ਉਸੇ ਤਰ੍ਹਾਂ ਹੀ ਹੋਊਗੀ। ਜਿਹੜੇ ਉਹ 15% ਤੱਕ ਹੈਗੇ ਆ, ਉਹਨਾਂ ਨੂੰ ਇਸ ਅਧੀਨ ਲਿਆ ਜਾਊਗਾ।
ਇਹ 15% ਜਿਹੜੀ ਕੈਟਾਗਰੀ, ਉਹ ਤੁਸੀਂ ਕੀ ਮੰਨਦੇ ਹੋ ਉਹਨਾਂ ਨੂੰ? 15% ਕੈਟਾਗਰੀ ਜਿਹੜੀ ਸ਼ੈਲਰ ਵਾਲੇ ਜਿਹੜੇ ਹੈਗੇ ਜਾਂ ਵਪਾਰੀ, ਉਹਨਾਂ ਨੂੰ ਕਿਸ ਕੈਟਾਗਰੀ ਦੇ ਲੈ ਕੇ ਆਉਂਦੇ?
ਇਹ ਜਿਹੜਾ ਸਰਕਾਰ ਦਾ ਫੈਸਲਾ ਹੈ ਜੀ।
ਸਰਕਾਰ ਦਾ ਫੈਸਲਾ। 15% ਕੈਟਾਗਰੀ ਜਿਹੜੀ ਹੈ ਸੈਲਰਾਂ ਦੀ, ਤੁਸੀਂ ਉਸ ਕਿਸ ਐਂਗਲ 'ਚ ਲੈ ਕੇ ਆਉਣੇ ਕਿ ਵੀ ਕਿਹੜੀ ਹੋਣਗੇ, 15% ਕਿਹੜੇ ਹੋਣਗੇ, ਦੂਜੇ ਕਿਹੜੇ ਹੋਣਗੇ?
ਜਿਹੜੀ ਮੈਜ਼ਰਮੈਂਟ ਅਮਾਉਂਟ ਹੈ 15% ਜਿਨ੍ਹਾਂ ਦੀ ਹੈਗੀ ਹੈ, ਉਹ ਇਸ ਸਕੀਮ ਦੇ ਅਧੀਨ ਆਉਣਗੇ, ਜਿਹੜੇ ਇਸ ਤੋਂ ਵੱਧ ਵਾਲੇ ਆ ਉਹ ਨਹੀਂ ਆਉਣਗੇ।
ਠੀਕ ਹੈ। ਨਹੀਂ ਆਉਣਗੇ।
ਠੀਕ ਹੈ।
ਜਿਹੜਾ ਤੁਸੀਂ ਬੈਨੀਫਿਟ ਦੇ ਰਹੇ ਹੋ, ਬੈਨੀਫਿਟ ਤੁਸੀਂ ਲੇਟ ਨਹੀਂ ਦੇ ਰਹੇ ਕਿ ਤੁਹਾਡਾ ਸਮਾਂ ਜਿਹੜਾ ਹੈਗਾ ਤੁਹਾਨੂੰ ਪਹਿਲਾਂ ਨਹੀਂ ਦੇਣਾ ਚਾਹੀਦਾ ਸੀ ਇਸ ਨੂੰ?
ਦੇਖੋ ਜੀ, ਪਹਿਲਾਂ ਵੀ ਇਹ ਸਕੀਮ ਜਿਹੜੀ ਚੱਲਦੀ ਸੀ, ਇਹ ਸਪੈਸ਼ਲ ਸ਼ੈਲਰਾਂ ਦੇ ਸੀਜ਼ਨ ਨੂੰ ਦੇਖਦੇ ਹੋਏ ਸ਼ੈਲਰਾਂ ਵਾਸਤੇ ਜਿਹੜਾ ਸਪੈਸ਼ਲ ਲਿਆਂਦੀ ਗਈ ਹੈ। ਇਹਦਾ ਸਮਾਂ ਜਿਹੜਾ ਉਹ ਵਧਾਇਆ ਗਿਆ, ਜਿਹੜਾ ਕਿ ਸਮਾਂ ਖਤਮ ਹੋ ਗਿਆ।
ਠੀਕ ਹੈ। ਦੇ ਦਿੱਤਾ ਜਾ ਰਿਹਾ ਹੈ, ਤੁਸੀਂ ਇਸ ਨਾਲ ਕਿੰਨਾ ਕੁ ਸੰਤੁਸ਼ਟ ਹੋ ਜੀ?
ਦੇਖੋ ਜੀ, OTS ਜਦ ਸਕੀਮ ਕੋਈ ਵੀ ਹੁੰਦੀ ਹੈ, ਭਾਵੇਂ ਕਿਸੇ ਵੀ ਵਰਗ ਵਾਸਤੇ ਹੋਵੇ, ਉਹ ਹਮੇਸ਼ਾ ਹੀ ਬੈਨੀਫੀਸ਼ੀਅਲ ਹੁੰਦੀ ਹੈ। ਅਤੇ ਜੇ ਮਤਲਬ ਹੁਣ ਜੇ 250 ਦੀ ਜਗ੍ਹਾ 100 ਰੁਪਇਆ ਮਤਲਬ ਉਹਦਾ ਘੱਟ ਕੀਤਾ ਜਾਊਗਾ, ਤਾਂ ਉਹਦਾ ਮਤਲਬ ਉਹਦਾ ਫਾਇਦਾ ਤਾਂ ਸ਼ੈਲਰਾਂ ਵਾਲਿਆਂ ਨੂੰ ਹੋਣਾ ਹੀ ਹੈ। ਇਸ ਵਾਸਤੇ ਵਧੀਆ ਸਕੀਮ ਹੈ, ਸਰਕਾਰ ਨੇ ਜਿਹੜੀ ਸਕੀਮ ਲੈ ਕੇ ਆਂਦੀ ਹੈ, ਬਹੁਤ ਵਧੀਆ।
ਇਹ ਸ਼ੈਲਰ ਐਸੋਸੀਏਸ਼ਨ ਇਸ ਤੋਂ ਸੰਤੁਸ਼ਟ ਹੈ?
ਹਾਂ ਹਾਂ, ਬਿਲਕੁਲ।
ਕੋਈ ਕਹਿਣਾ ਚਾਹੁੰਦੇ ਹੋ ਭਗਵੰਤ ਮਾਨ ਜੀ ਨੇ ਜਿਹੜਾ ਇਹ ਕੀਤਾ?
ਨਹੀਂ, ਬਹੁਤ ਧੰਨਵਾਦ ਹੈ ਭਗਵੰਤ ਮਾਨ ਜੀ ਦਾ ਅਤੇ ਖਜ਼ਾਨਾ ਮੰਤਰੀ ਚੀਮਾ ਜੀ ਦਾ, ਜੋ ਇਹ ਸਕੀਮ ਲੈ ਕੇ ਆਏ ਹੈ, ਅਸੀਂ ਉਹਦਾ ਸਵਾਗਤ ਕਰਦੇ।
ਇਸ ਤੋਂ ਵੱਖਰੀ ਕੋਈ ਮੰਗ ਹੋਵੇ ਤੁਹਾਡੀ ਕੋਈ ਹੋਰ?
ਮੰਗਾਂ ਤਾਂ ਸਰਕਾਰ ਕੋਲ ਹਰ ਵੇਲੇ ਚੱਲਦੀਆਂ ਰਹਿੰਦੀਆਂ। ਉਹ ਮੰਗਾਂ ਤਾਂ ਇੰਡਸਟਰੀ ਦੀਆਂ ਕਦੇ ਮੁੱਕਦੀਆਂ ਨਹੀਂ, ਪਰ ਜਿਹੜਾ ਹੁਣ ਜਿਹੜੀ ਇੱਕ ਮੰਨ ਲਈ ਹੈ, ਇਹ ਬਹੁਤ ਮਤਲਬ ਵਧੀਆ ਗੱਲ, ਉਹਦੇ ਅਸੀਂ ਧੰਨਵਾਦੀ ਹਾਂ ਸਰਕਾਰ ਦੇ ਇਸ ਵਾਸਤੇ।
ਠੀਕ ਠੀਕ।
ਰਿਵਰਸ।
ਚੱਲੀ ਜਾਂਦਾ।
ਮੇਰੇ ਕੋਲ।
ਤੇ ਮਾੜਾ ਥੋੜਾ, ਹਾਂ, ਪਿਆਰ ਨਾਲ।